ਸਤਿ ਸ਼੍ਰੀ ਅਕਾਲ, ਮੈਂ ਗੁਰਲਾਲ ਸਿੰਘ। ਇਸ ਵਕਤ ਅਸੀਂ ਪਛਾੜੀਆਂ ਪਿੰਡ ਦੇ ਵਿੱਚ ਹਾਂ, ਜਿੱਥੇ ਰਾਤ ਤੋਂ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਉਹ ਕਾਰਨ ਕਿ ਜਿਵੇਂ ਹਬੀਬ ਵਾਲੀ ਜਗ੍ਹਾ ਤੇ ਬੰਨ ਖੁਰ ਰਿਹਾ ਸੀ, ਉਸੇ ਤਰ੍ਹਾਂ ਅਸੀਂ ਕੁਝ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਅਸੀਂ ਜ਼ੀਰੋ ਬਾਰਡਰ ਲਾਈਨ ਤੇ ਖੜੇ ਹਾਂ, ਜਿਹੜੀ ਫਸਟ ਡਿਫੈਂਸ ਲਾਈਨ ਆ ਉਸ ਦੇ ਬਿਲਕੁਲ ਨਜ਼ਦੀਕ ਖੜੇ ਹਾਂ। ਤਕਰੀਬਨ 1.5 ਕੁ ਫੁੱਟ ਦੀ ਜਗ੍ਹਾ ਹੈ ਜਿੱਥੋਂ ਪਾਣੀ ਪੂਰਾ ਸਤਲੁਜ ਦਰਿਆ ਉੱਥੋਂ ਦੀ ਜਾ ਰਿਹਾ ਹੈ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ, ਜਿਵੇਂ ਤੁਹਾਨੂੰ ਮੈਂ ਤਸਵੀਰ ਦਿਖਾ ਦੇਣਾ ਵੀ ਕਿੰਨਾ ਕੁ ਪਾਣੀ ਹੈ ਉਹ ਉੱਥੋਂ ਕੁ ਤੱਕ, ਜਿਹੜਾ ਤੁਸੀਂ ਕਹਿ ਸਕਦੇ ਹੋ ਇੰਨਾ ਜਿਹੜਾ ਪਾਣੀ ਲਗਾਤਾਰ ਸਤਲੁਜ ਦਰਿਆ ਦਾ ਆ ਰਿਹਾ ਹੈ। ਜਿਵੇਂ ਹਬੀਬ ਵਾਲੇ ਖਤਰਾ ਬਣਿਆ ਸੀ, ਇੱਥੇ ਵੀ ਖਤਰਾ ਬਣਿਆ। ਤਾਂ ਜਿਸ ਤਰ੍ਹਾਂ ਇੱਥੇ ਅਪੀਲ ਕੀਤੀ ਕਿ ਲੋਕ ਮਿੱਟੀ ਲੈ ਕੇ ਪਹੁੰਚਣਾ ਸ਼ੁਰੂ ਹੋਏ, ਤੇ ਇੱਥੋਂ ਮੇਰਾ ਦੋਸਤ ਹੈ, ਅਸੀਂ ਇਕੱਠੇ ਪੜ੍ਹੇ ਹਾਂ ਤੇ ਉਹਨਾਂ ਦਾ ਪਿੰਡ ਇੱਧਰ ਦਾ, ਤੇ ਇਹਨਾਂ ਦਾ ਮੈਨੂੰ ਫੋਨ ਆਇਆ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਗੁਰਜੀਤ, ਕੀ ਮਾਹੌਲ ਸੀਗਾ ਅਸਲ ਦੇ ਵਿੱਚ, ਕਦੇ ਕਿਵੇਂ ਇੱਥੇ ਖਰਾਬ ਹੋਣਾ ਸ਼ੁਰੂ ਹੋਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਇਹ ਮਾਹੌਲ ਜਦੋਂ ਆਪਣਾ 25 ਅਗਸਤ ਤੋਂ ਬਾਅਦ ਪਾਣੀ ਆਉਣਾ ਸ਼ੁਰੂ ਹੋ ਗਿਆ, ਉਸ ਦਿਨ ਤੋਂ ਲੈ ਕੇ ਇਹਦਾ ਲੈਵਲ ਤਕਰੀਬਨ ਵੱਧਦਾ ਗਿਆ, ਵੱਧਦਾ ਗਿਆ। ਅਸੀਂ ਆਪਦੇ ਪੱਧਰ ਤੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ, ਕੁਝ ਪ੍ਰਸ਼ਾਸਨ ਨੇ ਵੀ ਸਾਡੀ ਮਦਦ ਕੀਤੀ, ਇਹ ਨਹੀਂ ਕਹਿੰਦੇ ਪ੍ਰਸ਼ਾਸਨ ਦੀ ਸਹਾਇਤਾ ਨਾਲ ਕੁਝ ਅਸੀਂ ਆਪਦੇ ਪਿੰਡ ਦੇ ਲੋਕ ਇਕੱਠੇ ਹੋ ਕੇ ਹੀ ਇੱਥੇ ਲੱਗੇ ਰਹੇ। ਸਾਨੂੰ ਅੱਜ ਲੱਗਿਆ ਨੂੰ ਘੱਟੋ ਘੱਟ 15 ਦਿਨ ਹੋ ਚੱਲੇ ਨੇ ਤੇ ਤਾਂ ਜਾ ਕਿਤੇ ਇਹ ਬੰਨ ਬਚ ਸਕਿਆ।
ਗੁਰਜੀਤ, ਮਤਲਬ ਪਾਣੀ ਰਿਸਣਾ ਸ਼ੁਰੂ ਹੋ ਗਿਆ ਸੀ ਬੰਨ ਦੇ ਵਿੱਚੋਂ ਥੱਲੋਂ ਦੀ ਜਾਂ ਕਿਵੇਂ?
ਪਾਣੀ ਦੇ ਨੀਚੋਂ ਰੇਸ ਵੀ ਖੁੱਡਾਂ ਪੈਣ ਲੱਗ ਪਈਆਂ ਨੇ। ਹੁਣ ਕੱਲ ਦੀਆਂ ਬਹੁਤ ਖੁੱਡਾਂ ਪੈ ਗਈਆਂ ਜਦੋਂ ਦਾ ਇਹਨਾਂ ਨੇ ਪਾਣੀ ਵਧਾਇਆ। ਕੱਲ ਅਸੀਂ ਬਹੁਤ ਜੱਦੋ-ਜਹਿਦ ਨਾਲ ਵੀ ਘੱਟੋ ਘੱਟ 10-15 ਖੁੱਡਾਂ ਬੰਦ ਕੀਤੀਆਂ ਨੇ, ਜਿੱਥੋਂ ਪਾਣੀ ਪੂਰਾ ਰਿਸ ਰਿਹਾ ਸੀਗਾ, ਪੂਰਾ ਵੀ ਜਿਵੇਂ ਬਹਾਵ ਮੋਟਰ ਦਾ ਹੁੰਦਾ ਥੱਲੋਂ ਤਾਂਹ ਨੂੰ, ਉਵੇਂ ਪਾਣੀ ਆ ਰਿਹਾ ਸੀਗਾ।
ਜਿੱਥੋਂ ਪਾਣੀ ਪੂਰਾ ਰਿਸ ਰਿਹਾ ਸੀ।
ਉਹ ਤੁਹਾਨੂੰ ਅੱਗੇ ਦਿਖਾਵਾਂਗੇ ਅਸੀਂ ਵੀ ਕਿੱਥੇ ਨੇ।
ਨਹੀਂ ਤੇ ਫਿਰ ਤੁਸੀਂ ਅਪੀਲ ਕਿਵੇਂ ਕੀਤੀ, ਕਾਬੂ ਕਿਵੇਂ ਇਹਨੂੰ ਪਾਇਆ ਗਿਆ? ਪਿੰਡਾਂ ਦੇ ਪਿੰਡ ਇਕੱਠੇ ਹੋਣੇ ਸ਼ੁਰੂ ਹੋਏ?
ਇਹ ਅਸੀਂ ਆਪ ਹੀ ਕੀਤਾ ਜੀ। ਸਾਰੇ ਸਾਡੇ ਜਿੰਨੇ ਸਾਡੇ ਪਿੰਡ ਦੇ ਅੰਦਰ ਨੇ, ਅਸੀਂ ਸਾਰੇ ਪਿੰਡ ਆਪਦੇ ਇਕੱਠੇ ਹੋਏ, ਸਾਰੇ ਸਰਪੰਚਾਂ ਨਾਲ ਸਲਾਹ ਕੀਤੀ ਤੇ ਅਸੀਂ ਇਕੱਠੇ ਹੋ ਕੇ ਫਿਰ ਆਪਦੇ ਪੱਧਰ ਤੇ ਆਪ ਕੀਤਾ, ਸਾਰੇ ਪਿੰਡ ਵਾਸੀ ਨੇ ਆਪ ਕੀਤਾ।
ਜਿਹੜੀ ਮਿੱਟੀ ਹੈ, ਤੁਸੀਂ ਹੁਣ ਕੀ ਚਾਹੁੰਦੇ ਹੋ, ਬੈਗਾਂ ਦੇ ਵਿੱਚ ਮਿੱਟੀ ਆਵੇ ਜਾਂ ਸਿੱਧੀ ਟਰਾਲੀਆਂ ਭਰ ਭਰ ਕੇ ਆਵੇ ਉਹ ਇੱਥੇ ਬੰਨ ਨੂੰ?
ਦੋਵੇਂ ਚੀਜ਼ਾਂ ਜੀ, ਦੋਵੇਂ ਚੀਜ਼ਾਂ ਨੇ। ਇਹ ਨਹੀਂ ਗਾ ਵੀ ਇਕੱਲੇ ਬੈਗ ਵੀ ਸਾਡੇ ਬਹੁਤ ਕੰਮ ਦੇ ਨੇ ਤੇ ਮਿੱਟੀ ਵੀ ਜੀ। ਰਾਸ਼ਨ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਜੀ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਸਿਰਫ ਮਿੱਟੀ ਦੇ ਬੈਗ ਤੇ ਮਿੱਟੀ ਚਾਹੀਦੀ ਹੈ ਜੀ।
ਮਤਲਬ ਜਿਹੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਫਲਤਾ ਜਿਹਦੇ ਨਾਲ
ਸਾਡਾ ਇਹ ਬੰਨ ਹਬੀਬਕੇ ਵਾਲਾ ਬੰਨ ਹੈਗਾ ਘੱਟੋ ਘੱਟ ਕੁਛ ਕਿਲੋਮੀਟਰ ਦਾ। ਇਹ ਬੰਨ, ਨਾ ਨਾ, ਦੂਰੀ ਨਹੀਂ, ਉਹ ਲੰਮਾ ਜਿਹੜਾ ਖਤਰੇ 'ਚ।
ਅੱਛਾ ਅੱਛਾ।
ਇਹ ਬੰਨ 1 ਕਿਲੋਮੀਟਰ ਤੋਂ ਲੈ ਕੇ ਘੱਟੋ ਘੱਟ ਨਹੀਂ ਤੇ 15-20 ਕਿਲੋਮੀਟਰ ਮੁੱਠਿਆਂ ਵਾਲੇ ਤੱਕ ਸਾਰਾ ਬੰਨ ਨਾਜ਼ੁਕ ਆ। ਇੱਥੇ ਇਹਨਾਂ
15-20 ਕਿਲੋਮੀਟਰ ਪੂਰਾ ਖਤਰੇ ਦੇ ਵਿੱਚ ਹੈ।
ਸਾਰਾ ਖਤਰੇ ਦੇ ਵਿੱਚ ਆ। 1.5 ਫੁੱਟ ਪਾਣੀ ਹੋਰ ਤੋਂ ਆਇਆ, ਬੰਨ ਓਵਰਫਲੋ ਹੋ ਜਾਣਾ ਬਾਈ ਜੀ। ਤੁਸੀਂ ਦੇਖ ਲਓ, ਮੈਂ ਇੱਕ ਦਿਨ ਬੰਨ ਦੀ ਅਸੀਂ ਉਚਾਈ ਕਰਦੇ ਪਏ, ਬੰਨ ਸਾਡਾ ਓਵਰਫਲੋ ਹੋ ਜਾਣਾ।
ਬੰਨ ਦੀ ਉਚਾਈ ਕੀਤੀ ਜਾ ਰਹੀ ਹੈ।
ਇੱਕ ਅੱਧਾ ਦਿਨ ਹੋਰ ਇੱਥੇ ਪਾਣੀ ਆ ਕੇ ਤੇ ਓਵਰਫਲੋ ਹੋ ਜਾਣਾ।
ਗੁਰਜੀਤ, ਇਹਦਾ ਮਤਲਬ 15 ਕਿਲੋਮੀਟਰ ਤੁਸੀਂ ਮਿੱਟੀ ਪਾ ਰਹੇ ਹੋ ਇੱਥੇ ਸਾਰੇ 15 ਕਿਲੋਮੀਟਰ?
ਇੱਥੋਂ ਲੈ ਕੇ ਸਾਡਾ, ਅਸੀਂ ਪਛਾੜੀਆਂ ਤੋਂ ਲੈ ਕੇ ਬਸਤੀ ਰਾਮਲਾਲ ਤੱਕ ਅਸੀਂ ਮਿੱਟੀ ਪਾ ਰਹੇ ਹਾਂ, ਜਿਹੜੀ ਚੀਜ਼ ਅਸੀਂ ਦੇਖ ਰੇਖ ਕਰ ਰਹੇ ਹਾਂ। ਅੱਗੋਂ ਰਾਮਲਾਲ ਵਾਲੇ ਲੱਗੇ ਹੋਏ ਨੇ, ਉਸ ਤੋਂ ਅੱਗੇ ਮੁੱਠਿਆਂ ਲੱਗੇ ਨੇ, ਸਾਰੇ ਪਿੰਡ ਆਪਦੇ ਆਪ ਨਾਲ ਲੱਗੇ ਹੋਏ ਨੇ ਜੀ।
ਜੀ।
ਕਿ ਕਿੰਨੇ ਕਿੰਨੇ ਫੁੱਟ ਜਿਹੜੀ ਮਿੱਟੀ ਤੁਸੀਂ ਹੁਣ ਤੱਕ ਪਾ ਦਿੱਤੀ ਹੈ ਇੱਥੇ?
ਅਸੀਂ ਤਕਰੀਬਨ 1.5 ਤੋਂ 2 ਫੁੱਟ ਮਿੱਟੀ ਖੁਦ ਪਾ ਚੁੱਕੇ ਹਾਂ ਜੀ। ਹੁਣ ਕੱਲ ਦੀਆਂ ਟਰਾਲੀਆਂ ਬਹੁਤ ਆਈਆਂ, ਬਹੁਤ ਸੰਗਤ ਦਾ ਧੰਨਵਾਦ ਹੈ ਜੀ। ਬੜੀ ਬੜੀ ਸੰਗਤ ਆਈ, ਬਹੁਤ ਦੂਰੋਂ ਦੂਰੋਂ ਆਈ ਸੰਗਤ। ਇਹ ਕੱਲ ਦੇ ਆਉਣੇ ਸ਼ੁਰੂ ਹੋਏ ਨੇ ਜੀ। ਕੱਲ ਕੱਲ ਚ ਸਾਡੇ ਤੁਸੀਂ ਦੇਖ ਲਓ ਬੰਨ ਦਾ ਬਹੁਤ ਫਰਕ ਪੈ ਗਿਆ, ਸਿਰਫ ਤੇ ਸਿਰਫ ਸੰਗਤ ਦੇ ਸਹਿਯੋਗ ਨਾਲ।
ਗੁਰਜੀਤ, ਕੋਈ ਸਹਾਇਤਾ ਵਾਸਤੇ ਹੋਰ ਜਿਵੇਂ ਲਾਈਫ ਗਾਰਡ ਦੀਆਂ ਜੈਕਟਾਂ ਜਾਂ ਇਹਨਾਂ ਦੀ ਹਜੇ ਨਹੀਂ ਜ਼ਰੂਰਤ, ਵੀ ਜਿਹੜਾ ਮਿੱਟੀ ਦੇ ਬੈਗ ਤੇ ਮਿੱਟੀ?
ਸਾਨੂੰ ਮਿੱਟੀ ਦੇ ਬੈਗ ਤੇ ਮਿੱਟੀ ਦੀ ਲੋੜ ਹੈ।
ਤੇ ਇੱਕ ਸੰਗਤ ਜਿੰਨੀਆਂ
ਸੰਗਤ ਨਾਲ ਸਾਡੀ ਸੰਗਤ ਨੂੰ ਬਹੁਤ ਠੇਸ ਪਹੁੰਚਦੀ ਹੈ ਜੀ। ਸਾਡੇ ਤੱਕ ਜਦੋਂ ਸਾਡੇ ਲੋਕ ਆਉਂਦੇ ਨੇ, ਫਿਰੋਜ਼ਪੁਰ ਚ ਐਂਟਰ ਹੁੰਦੇ ਨੇ ਵੀ ਅਸੀਂ ਪਛਾੜੀਆਂ ਜਾਣਾ ਹੈ, ਰਾਸਤੇ ਵਿੱਚ ਕਈ ਲੋਕੀ ਉਹਨਾਂ ਨੂੰ ਰੋਕ ਰਹੇ ਨੇ ਵੀ ਤੁਹਾਨੂੰ ਪਛਾੜੀਆਂ ਕੋਈ ਖਤਰਾ ਨਹੀਂ ਹੈਗਾ, ਤੁਸੀਂ ਇੱਧਰ ਨਾ ਜਾਓ, ਤੁਸੀਂ ਇੱਧਰ ਆਓ। ਮੈਂ ਉਹ ਜਗ੍ਹਾ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ
ਮਤਲਬ ਅਫਵਾਹਾਂ ਫੈਲਾਈਆਂ ਜਾ ਰਹੀਆਂ ਵੀ ਤੁਸੀਂ ਉੱਥੇ ਸਾਰਾ ਮਾਹੌਲ ਠੀਕ ਹੈ ਕੁੱਲ ਮਿਲਾ ਕੇ।
ਹਾਂਜੀ, ਤੁਸੀਂ ਦੇਖਿਆ ਹੀ ਸਾਰਾ ਉੱਥੇ ਮਾਹੌਲ ਠੀਕ ਆ। ਜਿਹੜੀ ਜਗ੍ਹਾ ਕ੍ਰਿਟੀਕਲ ਆ, ਤੁਹਾਡੇ ਸਾਹਮਣੇ 1.5 ਫੁੱਟ ਹੋਰ ਪਾਣੀ ਆਇਆ ਤੇ ਬੰਨ ਓਵਰਫਲੋ ਹੋ ਜਾਣਾ। ਕ੍ਰਿਟੀਕਲ ਜਗ੍ਹਾ ਤੇ ਲੋਕੀ ਆਉਣ ਹੀ ਨਹੀਂ ਦੇ ਰਹੇ। ਉੱਥੇ ਰਸਤੇ ਵਿੱਚ ਹੀ ਉਹਨਾਂ ਨੂੰ ਵੀ ਗੁੰਮਰਾਹ ਕਰ ਦਿੰਦੇ ਨੇ ਵੀ ਉੱਥੇ ਜਾਣ ਦੀ ਲੋੜ ਨਹੀਂ, ਤੁਸੀਂ ਇੱਧਰ ਆਓ। ਇਹ ਬਹੁਤ ਵੱਡੀ ਸਾਡੇ ਨਾਲ ਸਮੱਸਿਆ ਆ ਰਹੀ ਹੈ ਜੀ ਇਸ ਟਾਈਮ।
ਮਤਲਬ ਜਿਹੜੇ ਸੰਪਰਕ ਨਹੀਂ ਹੋ ਪਾ ਰਿਹਾ।
ਸੰਗਤ ਆ ਰਹੀ ਆ। ਸੰਗਤ ਇੰਨੀ ਕੁ ਜ਼ਿਆਦਾ ਸੰਗਤ ਆ ਰਹੀ ਵੀ ਗਿਣਤੀ ਨਹੀਂ ਹੈਗੀ ਕੋਈ। ਮੈਂ ਨਾ ਸ਼ਹਿਰ ਨਹੀਂ ਬਚਿਆ ਹੋਣਾ ਇੱਧਰ ਆਪਣੇ ਮਾਝੇ, ਇੱਧਰ ਆਪਣੇ ਚੜ੍ਹਦੇ ਵਾਲੇ ਪਾਸੇ ਲੁਧਿਆਣੇ ਵਾਲੀ ਸਾਈਡ ਦਾ, ਮੋਗੇ ਦਾ, ਫਰੀਦਕੋਟ ਦਾ, ਰਾਜਸਥਾਨ ਤੋਂ ਵੀ ਸੰਗਤ ਆ ਰਹੀ ਆ।
ਰਾਜਸਥਾਨ ਤੋਂ ਹੀ ਮੈਂ ਸੁਣਿਆ।
ਉਹ ਸੁੱਕਾ ਰਾਸ਼ਨ ਲੈ ਕੇ ਆ ਰਹੇ ਨੇ ਲੋਕਾਂ ਦੇ ਖਾਣ ਪੀਣ ਲਈ ਜਿਨ੍ਹਾਂ ਨੂੰ ਤੰਗੀ ਆ। ਬਹੁਤ ਸੰਗਤ ਆ ਰਹੀ ਆ, ਪਰ ਚੱਕਰ ਕੀ ਆ ਜੀ?
ਗੁਰਜੀਤ, ਕਿਤੇ ਨਾ ਕਿਤੇ ਇਹ ਸਰਕਾਰਾਂ ਤੁਸੀਂ ਮੰਨਦੇ ਹੋ ਇਹਨਾਂ ਦਾ ਜਿਹੜਾ ਪੋਲਿਟਿਕਸ ਜਿਹੜੀ ਪੰਜਾਬ ਨਾਲ ਬੜੇ ਵੱਡੇ ਪੱਧਰ ਤੇ ਹੋ ਰਹੀ, ਪੰਜਾਬ ਨੂੰ ਡੋਬਣਾ ਜਾਂ ਕਿਸੇ ਤਰੀਕੇ ਨਾਲ ਵੀ ਜਿਹੜੀ ਬੰਨਾਂ ਦੀ ਮਜ਼ਬੂਤੀ ਜਾਂ ਡਰੇਨੇਜ ਵਿਭਾਗ ਨੇ, ਤੁਹਾਨੂੰ ਲੱਗਦਾ ਕਿਤੇ ਖਾਮੀਆਂ ਮੰਨਦੇ ਹੋ ਤੁਸੀਂ ਵੀ ਨੌਜਵਾਨ, ਕੀ ਸੋਚਦੇ ਹੋ?
ਮੈਂ ਬਿਲਕੁਲ, ਮੈਂ ਤੁਹਾਨੂੰ ਸਿੱਧਾ ਇੱਕ ਰੋਡ ਮੈਪ ਦੱਸਦਾ ਜੀ ਤੁਹਾਨੂੰ।
ਦੱਸੋ ਜੀ।
ਰੋਡ ਮੈਪ ਇਹ ਆ ਜੀ, ਹੁਣ ਆ ਹੈਗਾ, ਇੱਧਰ ਹੈਗਾ ਸਤਲੁਜ ਦਰਿਆ, ਠੀਕ ਹੈ ਜੀ। ਤੁਸੀਂ ਦੇਖ ਲਓ ਜਿੰਨੀ ਬੰਦੇ ਦੀ, ਇੱਕ ਬੰਦੇ ਦੀ, ਆਮ ਬੰਦੇ ਦੀ ਨਿਗਾਹ ਹੁੰਦੀ ਹੈ 1-2 ਕਿਲੋਮੀਟਰ, ਉਨਾ ਹੀ ਪਾਣੀ ਦਿਖਦਾ ਪਿਆ ਤੁਹਾਨੂੰ।
ਬਿਲਕੁਲ ਦਿਸ ਰਿਹਾ ਜੀ।
ਇਹ ਬੰਨ ਟੁੱਟਦਾ ਹੈ ਤਾਂ ਅੱਗੇ ਆ ਜਾਂਦਾ ਦੁਲਚੀਕੇ ਵਾਲਾ ਬੰਨ। ਦੁਲਚੀਕੇ ਵਾਲਾ ਬੰਨ ਇੰਨਾ ਕੁ ਜ਼ਿਆਦਾ ਨਾਜ਼ੁਕ ਆ, ਉਹ ਜਦੋਂ ਦਾ 1988 ਤੋਂ ਲੈ ਕੇ ਹੁਣ ਤੱਕ ਬਣਿਆ ਹੈ, ਉਹਦੇ ਵਿੱਚ ਵੀ ਕਹਿ ਲਓ ਕੁਛ ਵੀ ਨਹੀਂ ਹੋਇਆ, ਜਿਵੇਂ ਦਾ ਹੈਗਾ ਐਜ਼ it is, ਮੀਂਹ ਪੈ ਪੈ ਕੇ ਉਹ ਖੁਰ ਚੁੱਕਾ ਹੋਇਆ।
ਜੇਕਰ ਇਹ ਪਾਣੀ ਟੁੱਟ ਕੇ ਜਾਂਦਾ ਤਾਂ ਸ਼ਹਿਰ ਨੂੰ ਮਤਲਬ ਨੁਕਸਾਨ।
ਸ਼ਹਿਰ ਸਾਡਾ ਪਿੰਡ ਜਿਹੜਾ ਦੁਲਚੀਕੇ ਵਾਲੇ ਦਾ ਬੰਨ ਆ, ਉਹ ਕੱਢੇਗਾ ਵੱਧ ਤੋਂ ਵੱਧ ਇੱਕ ਦਿਨ ਕੱਢੇਗਾ। ਉੱਥੋਂ ਪਾਣੀ ਟੁੱਟ ਕੇ ਸਿੱਧਾ ਛਾਉਣੀ ਜਾਣਾ ਵੀਰ ਜੀ, ਛਾਉਣੀ ਤੋਂ ਸਿੱਧਾ ਗੁਰੂ ਹਰਸਹਾਏ। ਇਹ ਪਾਣੀ ਇੱਥੇ ਹੈਗਾ ਲੈਵਲ ਜੋ ਇੱਥੋਂ ਫਿਰੋਜ਼ਪੁਰ ਸ਼ਹਿਰ 25 ਫੁੱਟ ਡੂੰਘਾ ਹੈ। ਤੁਸੀਂ ਇਹ ਵੇਖ ਲਓ, ਪਾਣੀ ਤਾਂ ਡੂੰਘਾ ਹੈ ਹੀ ਆ, ਪਾਣੀ ਦੀ ਸਪੀਡ ਕੀ ਹੋਵੇਗੀ?
ਹੂੰ ਹੂੰ ਮਤਲਬ 1.5 ਫੁੱਟ ਦੀ ਉਚਾਈ ਤੇ ਤਾਂ ਮਤਲਬ ਰਹਿ ਗਈ ਜਿਹੜੀ ਉਹ ਵਿੱਚੋਂ ਪਾਣੀ ਦੀ ਲੈ ਕੇ।
ਮੰਨ ਲਓ ਇੱਥੋਂ ਬੰਨ ਟੁੱਟ ਗਿਆ ਤੇ ਮੈਂ ਨਾ ਵੀ ਇੰਨੀ ਸਪੀਡ 'ਚ ਜਾਣਾ ਪਾਣੀ ਦੀ, ਸ਼ਹਿਰ ਦੇ ਲੋਕਾਂ ਨੂੰ ਪੌੜੀਆਂ ਚੜ੍ਹਨ ਦਾ ਟਾਈਮ ਨਹੀਂ ਮਿਲਣਾ।
ਗੁਰਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤਾਂ ਇੱਥੇ ਸੰਗਤ ਨੂੰ ਅਪੀਲ ਹੈ, ਹੁੰਮ ਹੁਮਾ ਕੇ ਪਹੁੰਚੋ, ਬਹੁਤ ਲੋੜ ਹੈ। ਪਛਾੜੀਆਂ ਪਿੰਡ। ਗੁਰਜੀਤ, ਇੱਕ ਲੈਂਡਮਾਰਕ ਲੋਕੇਸ਼ਨ ਜੇਕਰ ਕੋਈ ਆਉਂਦਾ, ਰਸਤਾ ਕੀ ਆਉਣ ਦਾ ਉਹ?
ਲੈਂਡਮਾਰਕ ਰਸਤਾ ਜੀ, ਤੁਸੀਂ ਫਿਰੋਜ਼ਪੁਰ ਐਂਟਰ ਕਰੋ, ਦੇਸ ਸਮਾਜ ਕਾਲਜ ਦੇ ਕੋਲ ਵਾਂਸੀ ਗੇਟ ਆ, ਵਾਂਸੀ ਗੇਟ ਤੋਂ ਦੁਲਚੀਕੇ, ਦੁਲਚੀਕੇ ਤੋਂ ਪੱਲਾ ਮੇਗਾ, ਪੱਲਾ ਮੇਗਾ ਤੋਂ ਪਛਾੜੀਆਂ, ਸਿੱਧਾ
ਇਹ ਇੱਕੋ ਸੜਕ ਕਿਤੇ ਨਹੀਂ, ਮਤਲਬ ਵੱਡੇ
ਸ਼ਹਿਰ 'ਚ ਤੁਹਾਨੂੰ ਲੋਕ ਗੁੰਮਰਾਹ ਕਰਨਗੇ ਜੀ, ਤੁਸੀਂ ਇੱਧਰ ਨਾ ਜਾਓ, ਤੁਸੀਂ ਇੱਧਰ ਆਓ। ਉਹਨਾਂ ਤੋਂ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਪਛਾੜੀਆਂ ਪਹੁੰਚੋ ਜੀ, ਜਿੰਨਾ ਹੋ ਸਕੇ ਵੱਧ ਤੋਂ ਵੱਧ ਜੀ। 1.5 ਫੁੱਟ ਬੰਨ ਬਚਿਆ ਜੀ ਸਾਡੇ ਕੋਲ, ਇਹ ਓਵਰਫਲੋ ਹੋ ਗਿਆ ਜੀ, ਕਈ ਪਿੰਡ ਤਬਾਹ ਹੋ ਜਾਣੇ ਜੀ।
ਕਈ ਹਜ਼ਾਰਾਂ ਏਕੜ ਫਸਲ ਵੀ ਘਰ ਵੀ,
ਹਜ਼ਾਰਾਂ ਏਕੜ ਫਸਲ, ਘਰ ਤੇ ਇਹ ਨਾਲ ਦੀ ਨਾਲ ਹੀ ਫਿਰੋਜ਼ਪੁਰ ਸ਼ਹਿਰ 'ਚ ਪਾਣੀ ਐਂਟਰ ਹੋ ਜਾਣਾ ਜੀ।
ਗੁਰਜੀਤ, ਧੰਨਵਾਦ ਜੀ ਤੁਹਾਡਾ। ਹਾਂ ਜੀ।
ਖਾਲੀ ਗੱਟਿਆਂ।
ਹਾਂਜੀ, ਕੀ?
ਭਾਜੀ, ਖਾਲੀ ਗੱਟਿਆਂ ਦੀ ਲੋੜ ਨਹੀਂ ਹੈਗੀ। ਮਿੱਟੀ, ਸਾਨੂੰ ਮਿੱਟੀ ਦੀ ਲੋੜ, ਮਿੱਟੀ ਹੈ ਨਾ ਹੈ, ਭਰੇ ਗੱਟੇ ਤੇ ਮਿੱਟੀ ਦੀ ਲੋੜ ਆ, ਖਾਲੀ ਗੱਟੇ ਸਾਨੂੰ ਹਾਂ, ਇਹ ਪਹੁੰਚ ਕਰ ਦੇਣ।
ਇਹ ਪਹੁੰਚ ਦੀ ਕਰ ਦੇਣਾ।
ਬਹੁਤ ਬਹੁਤ ਮਿਹਰਬਾਨੀ।
ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ। ਇਦੋਂ ਅੱਗੇ ਸੈਕਿੰਡ ਡਿਫੈਂਸ ਲਾਈਨ ਹੈ। ਐਸੀ ਜਿੱਥੇ ਖੜੇ ਆ ਜ਼ੀਰੋ ਲਾਈਨ ਹੈ ਜਿਹੜੀ ਇੱਥੇ ਫਸਟ ਡਿਫੈਂਸ ਲਾਈਨ ਤੋਂ ਥੋੜੀ ਅੱਗੇ ਜਾ ਕੇ ਜ਼ੀਰੋ ਡਿਫੈਂਸ ਲਾਈਨ ਹੈ, ਜ਼ੀਰੋ ਲਾਈਨ ਹੈ, ਮਾਫ ਕਰਨਾ, ਕਿਉਂਕਿ ਅਸੀਂ ਉਧਰ ਦੀਆਂ, ਮਾਫ ਕਰਨਾ, ਤਸਵੀਰਾਂ ਨਹੀਂ ਵਿਖਾ ਸਕਦੇ, ਪਰ ਜੋ ਮੈਂ ਨਜ਼ਾਰਾ ਦੇਖ ਰਿਹਾ, ਜੋ ਮੰਜ਼ਰ ਦੇਖ ਰਿਹਾ, ਇਸ ਤਕਰੀਬਨ 1.5 ਫੁੱਟ ਦਾ ਉਚਾਈ ਕਹਿ ਲਈਏ, ਇੰਨੀ ਕੁ ਉਚਾਈ ਰਹਿ ਗਈ ਹੈ, ਜਿਸ ਕਰਕੇ ਪਾਣੀ ਜੇ ਇੱਥੋਂ ਓਵਰਫਲੋ ਹੁੰਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਅਰਸ਼ਦੀਪ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC news.